Punjab police ਨੂੰ, ਪੰਜਾਬ ਪੁਲਿਸ ਤੋਂ ਬਾਅਦ ਤੁਸੀਂ ਮਤਲਬ ਆਪਣਾ ਕਰੀਅਰ ਸਟਾਰਟ ਕੀਤਾ ਹੈ ਨਾ?
ਜੀ ਜੀ
ਸੋ ਉਹ ਜਿਹੜਾ ਸਮਾਂ ਸੀਗਾ, ਉਹਦੇ ਵਿੱਚ ਕਿੰਨੀ ਕੁ ਸਟਰਗਲ ਸੀਗੀ, ਉਹਦੇ ਬਾਰੇ ਦੱਸੋ।
ਜੀ। ਪੰਜਾਬ ਪੁਲਿਸ ਮੈਂ ਤਾਂ ਕਰਕੇ ਜੁਆਇਨ ਕੀਤੀ ਕਿਉਂਕਿ ਮੇਰੀ ਫੈਮਿਲੀ ਸਾਰੀ ਪੁਲਿਸ ਦੇ ਵਿੱਚ ਹੈ ਪਹਿਲਾਂ ਤੋਂ, ਅਤੇ ਮੈਂ ਯੂਨੀਵਰਸਿਟੀ ਪੜ੍ਹਦਾ ਸੀ।
ਜੀ
ਪੜ੍ਹਦੇ ਪੜ੍ਹਦੇ ਤੋਂ ਬਾਅਦ 'ਚ ਮੈਂ ਤਾਂ ਮਿਊਜ਼ਿਕ ਵਾਲਾ ਹੀ ਸੀਗਾ ਬੰਦਾ ਅਸਲ 'ਚ, ਪਹਿਲਾਂ ਤੋਂ ਹੀ ਸੰਗੀਤ ਸਿੱਖਿਆ। ਪਰ ਜਦੋਂ ਮੈਂ ਪੁਲਿਸ 'ਚ ਭਰਤੀ ਹੋ ਗਿਆ, ਇੱਕ ਵਾਰ ਮੈਨੂੰ ਜ਼ਰੂਰ ਇਹ ਲੱਗਦਾ ਸੀ ਕਿਉਂਕਿ ਉੱਥੇ ਮੁਸ਼ਕਲ ਬੜੀ ਆਉਂਦੀ ਆ। ਟ੍ਰੇਨਿੰਗ ਜਿਹੜੀ ਹੈਗੀ ਆ ਨਾ ਪੰਜਾਬ ਪੁਲਿਸ ਦੀ, ਉਹ ਤੰਗੀ ਦਾ ਨਾਂ ਹੈ, ਉੱਥੇ ਤੰਗੀ ਬਹੁਤ ਜ਼ਿਆਦਾ ਆਉਂਦੀ ਆ।
ਜੀ ਜੀ ਜੀ।
ਪਰ ਇਹ ਆ ਵੀ ਫਿਰ ਫਰਸਟ੍ਰੇਟ ਹੋਇਆ ਮੈਂ ਸਾਲ ਕੁ।
ਅੱਛਾ ਜੀ।
ਉਸ ਤੋਂ ਬਾਅਦ 'ਚ ਫਿਰ ਜਦੋਂ ਟ੍ਰੇਨਿੰਗ ਕਰਨ ਤੋਂ ਬਾਅਦ 'ਚ ਕਹਿੰਦੇ ਹੁੰਦੇ ਨਾ ਵੀ ਕੋਲਾ ਜਿਹੜਾ ਸੋਨਾ ਜਿਹੜਾ ਉਹਨੂੰ ਪਹਿਲਾਂ ਭੱਠੀ 'ਚ ਤਪਾਇਆ ਜਾਂਦਾ। ਸਾਡੇ ਉਸਤਾਦ ਜੀ ਮੈਨੂੰ ਦੱਸਦੇ ਹੁੰਦੇ ਸੀ ਇਹ ਗੱਲਾਂ, ਉਹ ਮੈਨੂੰ ਕਹਿੰਦੇ ਤੂੰ ਦੁਖੀ ਨਾ ਹੋਇਆ ਕਰ, ਤੂੰ ਜਦੋਂ ਇਹ ਸੋਨਾ ਜਿਹੜਾ ਭੱਠੀ 'ਚ ਜਦੋਂ ਤਪਦਾ, ਉਸ ਤੋਂ ਬਾਅਦ 'ਚ ਉਹ ਫਿਰ ਹੀਰਾ ਬਣਦਾ, ਫਿਰ ਉਹ ਕਿਸੇ ਮੁਟਿਆਰ ਦੇ ਗਲ ਦਾ ਹਾਰ ਬਣਦਾ, ਫਿਰ ਉਹਨੂੰ ਸਾਰੀ ਦੁਨੀਆ ਦੇਖਦੀ ਆ।
ਹਾਂਜੀ। ਕਿਆ ਬਾਤ ਹੈ, ਕਿਆ ਬਾਤ ਹੈ
ਕਹਿੰਦੇ ਇੱਕ ਦਿਨ ਤੈਨੂੰ ਵਧੀਆ ਤੇਰਾ ਨਾਂ ਹੋਊਗਾ, ਪਰ ਤੂੰ ਲੱਗਿਆ ਰਹਿ, ਛੱਡ ਨਾ।
ਜੀ।
ਮੈਂ ਉਦੋਂ ਛੱਡਣ ਲੱਗਿਆ ਸੀ ਪੁਲਿਸ, ਪਰ ਉਸ ਤੋਂ ਬਾਅਦ ਮੈਨੂੰ ਪੁਲਿਸ ਨੇ ਬੜੀ ਸਪੋਰਟ ਕੀਤੀ।
ਅੱਛਾ ਜੀ। ਜੀ।
ਮੈਨੂੰ ਕੱਲੀ ਕੱਲੀ ਚੀਜ਼, ਮੈਂ ਅਕਸਰ ਇਹ ਗੱਲ ਦਾ ਜ਼ਿਕਰ ਕਰਦਾ, ਰਾਤ ਕੋਰਟ ਮੈਂ ਨਾ, ਮੈਨੂੰ ਜਦੋਂ ਪਤਾ ਲੱਗਿਆ ਵੀ PTC ਤੇ ਤੇਰੀ ਇੰਟਰਵਿਊ ਆ, ਵੀ ਭਾਈ ਆਪਣੇ ਕੱਪੜੇ ਕਰ ਲਾ ਸੈੱਟ, ਤੇ ਰਾਤ ਨੂੰ ਜਦੋਂ ਪਤਾ ਲੱਗਿਆ, ਰਾਤ ਨੂੰ ਤਾਂ ਕੋਈ ਦੁਕਾਨ ਵੀ ਨਹੀਂ ਖੁੱਲੀ ਹੁੰਦੀ ਆ, ਡਰਾਈ ਕਲੀਨ ਹੋਣ ਵਾਲਾ ਸੀ, ਸਾਰਾ ਕੰਮ ਮੈਂ ਆਪ ਕੀਤਾ, ਪ੍ਰੈਸ ਤੱਕ ਮੈਂ ਆਪ ਕੀਤਾ।
ਹਾਂਜੀ। ਅੱਛਾ ਜੀ। ਅੱਛਾ ਜੀ।
ਇਹ ਮੈਨੂੰ ਬਿਲਕੁਲ ਬੂਟਾਂ ਦੇ ਫੀਤੇ ਬੰਨਣ ਤੱਕ, ਸ਼ਰਟ ਪਾਉਣ ਤੱਕ, ਪੱਗ ਬੰਨਣ ਤੱਕ, ਸਾਰੀਆਂ ਚੀਜ਼ਾਂ ਬਿਲਕੁਲ ਉਹ ਪੁਲਿਸ
ਇਹ ਚੀਜ਼ਾਂ ਤੁਸੀਂ ਪੁਲਿਸ ਚੋਂ ਸਿੱਖੀਆਂ, ਕਿਆ ਬਾਤ ਹੈ। ਲਾਈਫ ਸਟਾਈਲ ਤੁਹਾਨੂੰ ਜਿਹੜਾ ਪੁਲਿਸ ਨੇ ਸਿਖਾਇਆ। ਔਰ ਭਾਜੀ, ਪੰਜਾਬ ਪੁਲਿਸ ਦੀ ਭਰਤੀ ਤੇ ਇਧਰੋਂ ਤੁਸੀਂ ਸਿੰਗਰਾਂ 'ਚ ਭਰਤੀ ਹੋ ਗਏ, ਦੋਵਾਂ ਭਰਤੀਆਂ ਵਿੱਚੋਂ ਕਿਹੜੀ ਭਰਤੀ ਔਖੀ ਸੀ?
ਜੀ। ਦੋਨੇ ਬਹੁਤ ਔਖੀਆਂ ਨੇ।
ਅੱਛਾ
ਉਹਦੇ 'ਚ ਫਿਜ਼ੀਕਲ ਜਿਹੜਾ ਸਰੀਰ ਦਾ ਬਹੁਤ ਜ਼ੋਰ ਲੱਗਦਾ ਕਿਉਂਕਿ ਟਰਾਇਲ ਪਾਸ ਕਰਨੇ ਪੈਂਦੇ ਨੇ।
ਜੀ।
ਜਿਹੜੀ ਇਹ ਵਾਲੀ ਭਰਤੀ ਹੈ, ਇਹਦੇ 'ਚ ਕਹਿੰਦੇ ਹੁੰਦੇ ਵੀ ਸੰਗੀਤ ਜਿਹੜੀ ਸਾਧਨਾ, ਇਹਦੀ ਭਰਤੀ ਥੋੜ੍ਹੀ ਜਿਹੀ ਲੰਮੀ ਆ, ਇਹਦੇ ਲਈ ਬਹੁਤ ਟਾਈਮ ਤੋਂ ਪਹਿਲਾਂ ਮਿਹਨਤ ਕਰਨੀ ਪੈਂਦੀ ਹੈ।
ਬਿਲਕੁਲ ਜੀ, ਬਿਲਕੁਲ।
ਦੋਨੇ ਹੀ ਔਖੀਆਂ ਨੇ, ਪਰ ਕਾਮਯਾਬ ਹੋ ਜਾਂਦਾ ਬੰਦਾ ਜੇ ਮਿਹਨਤ ਕਰੇ ਤਾਂ।
ਔਰ ਭਾਜੀ, ਤੁਹਾਡੀ ਇੱਕ ਆਦਤ ਮੈਨੂੰ ਪਤਾ ਲੱਗੀ ਆ ਵੀ ਤੁਹਾਡਾ ਇੱਕ ਪਰਸਨਲ ਸ਼ੌਂਕ ਆ, ਚਲੋ ਗਾਉਣਾ ਗੁਣਾ ਤਾਂ ਹੈ ਹੀ ਹੈ, ਇਹ ਤਾਂ ਪ੍ਰੋਫੈਸ਼ਨ ਹੈ, ਬਟ ਇੱਕ ਸ਼ੌਂਕ ਆ, ਤੁਸੀਂ ਚੀਜ਼ਾਂ ਤਿਆਰ ਕਰਵਾਉਂਦੇ ਹੋ, ਜਿੱਦਾਂ ਬੁਲਟ ਤੁਸੀਂ ਤਿਆਰ ਕਰਵਾਇਆ ਮੈਂ ਸੁਣਿਆ ਹਨਾ, ਟਰਾਲੀ ਤੁਸੀਂ ਆਪਣੀ ਤਿਆਰ ਕਰਵਾਈ ਆ।
ਜੀ ਜੀ ਹਾਂਜੀ ਹਾਂਜੀ
ਸੋ ਮਤਲਬ ਕੰਪਨੀ ਦੀ ਬਣਾਈ ਹੋਈ ਚੀਜ਼ ਪਸੰਦ ਨਹੀਂ ਆਉਂਦੀ ਤੁਹਾਨੂੰ?
ਜੀ ਜੀ ਬਿਲਕੁਲ। ਨਹੀਂ, ਕੰਪਨੀ ਦੀ ਬਣਾਈ ਹੋਈ ਚੀਜ਼ ਪਸੰਦ ਆਉਂਦੀ ਹੈ, ਪਰ ਉਹਦੇ 'ਚ ਇਹ ਹੁੰਦਾ ਵੀ ਜਿਵੇਂ ਹੁਣ ਇੱਕ ਮੈਂ ਰਾਇਲ ਐਨਫੀਲਡ ਆ ਮੇਰੇ ਕੋਲੇ ਮੋਟਰਸਾਈਕਲ, ਅਕਸਰ ਮੈਂ ਬਹੁਤ ਚਲਾਉਂਦਾ ਉਹਨੂੰ, ਉਹ ਪੰਜਾਬੀਆਂ ਦੀ ਵੈਸੇ ਹੀ ਸਾਡੀ ਉਹ ਹੈਗੀ ਆ ਨਾ।
ਬੁਲਟ ਜੀ।
ਤੇ ਪਰ ਮੈਂ ਦੇਖੇ ਸੀ ਬਾਹਰ ਜਦੋਂ ਜਿਹੜੇ ਗੋਰੇ ਨੇ ਜਾਂ ਜਿਹੜੇ ਫੋਰਨਰ ਆਉਂਦੇ ਨੇ ਘੁੰਮਣ, ਉਹਨਾਂ ਦੇ ਪਿੱਛੇ ਲਗੇਜ ਲਈ ਨਾ ਟਰੇਲਰ ਪਾਏ ਹੁੰਦੇ ਨੇ, ਤੇ ਮੈਂ ਉਹ ਆਪ ਤਿਆਰ ਕੀਤਾ ਕਿਉਂਕਿ ਜੇ ਉੱਦਾਂ ਮੈਂ ਕਰਦਾ ਬਾਏ ਆਪਣੇ ਤਾਂ ਇੱਥੇ ਹੈ ਨਹੀਂ, ਉਹ ਬਾਹਰ ਤੋਂ ਮੈਨੂੰ ਕਰਾਉਣਾ ਪੈਣਾ ਸੀ, ਉਹ ਮਹਿੰਗਾ ਪੈਣਾ ਸੀ ਬਹੁਤ ਜ਼ਿਆਦਾ।
ਹਾਂਜੀ ਜੀ ਜੀ।
ਫਿਰ ਉਹਨੂੰ ਆਪ ਅਸੀਂ
ਮਤਲਬ ਦੇਖ ਲਓ, ਸਿੰਗਰ ਬੰਦੇ ਵੀ ਇਸ ਚੀਜ਼ ਦਾ ਬਹੁਤ ਖਿਆਲ ਰੱਖਦੇ, ਕਿਹੜੀ ਚੀਜ਼ ਮਹਿੰਗੀ ਪੈ ਰਹੀ ਹੈ, ਕਿਹੜੀ ਚੀਜ਼ ਸਸਤੀ ਪੈ ਰਹੀ ਹੈ।
ਜੀ ਜੀ ਬਿਲਕੁਲ ਬਿਲਕੁਲ ਬਿਲਕੁਲ। ਤੇ ਉਹ ਆਪ ਤਿਆਰ ਕਰਕੇ ਅਸੀਂ ਆਪ, ਮੈਂ ਹਰ ਸਾਲ ਹੀ ਇੱਧਰ ਜਾਂਦਾ ਰਹਿੰਦਾ ਲੇਹ ਲਦਾਖ।
ਜੀ।
ਹੁਣ ਸ਼ੂਟ ਸਾਡਾ ਉੱਥੇ ਚੱਲਿਆ, ਮੈਨੂੰ ਕਹਿੰਦੇ ਸੀ ਸਾਰੇ, ਕਹਿੰਦੇ ਯਾਰ ਬੜਾ ਔਖਾ। ਮੈਂ ਕਿਹਾ ਮੈਂ ਤਾਂ ਇੱਥੇ ਆਉਂਦਾ ਰਹਿੰਦਾ, ਉੱਥੇ ਆਕਸੀਜਨ ਬੜੀ ਘੱਟ ਆ।
ਓਕੇ,
ਤੇ ਮੇਰਾ ਖਿਆਲ ਮੈਂ ਪਹਿਲਾ ਬੰਦਾ ਜਿਹੜਾ ਪੰਜਾਬੀ ਕਹਿ ਲਓ ਜਾਂ ਇੰਡੀਆ ਚੋਂ ਕਹਿ ਲਓ ਵੀ ਜਿਹੜਾ ਟਰਾਲੀ ਪਾ ਕੇ ਬੁਲਟ ਤੇ ਮੈਂ ਲੇਹ ਲਦਾਖ ਘੁੰਮ ਕੇ ਸਾਰਾ ਇੱਧਰ ਕਸ਼ਮੀਰ ਵੱਲ ਦੀ ਆ ਗਿਆ ਸੀ।
ਕਿਆ ਬਾਤ ਹੈ। ਔਰ ਭਾਜੀ, ਮੰਨ ਲਓ ਤੁਸੀਂ ਲੇਹ ਲਦਾਖ ਗਏ ਹੋ ਹਨਾ, ਇਧਰੋਂ ਤੁਸੀਂ ਗਰਾਰੀ ਗਰਾਰੀ ਚ ਲੇਹ ਲਦਾਖ ਨਿਕਲ ਗਏ, ਪਿੱਛੋਂ ਸ਼ੋਅ ਬੁੱਕ ਹੋ ਗਿਆ, ਫਿਰ ਕੀ ਕਰੋਗੇ?
ਜੀ ਜੀ। ਹੁਣ ਮੈਂ ਇਹ ਗੱਲ ਤਾਂ ਤੁਹਾਨੂੰ ਦੱਸਦਾ ਵੀ ਮੈਨੂੰ 1.5 ਸਾਲ ਤੋਂ ਮੈਂ ਗਿਆ ਨਹੀਂ ਉੱਧਰ, ਤੇ 1.5 ਸਾਲ ਤੋਂ ਮੇਰਾ ਕੰਮ ਜ਼ਿਆਦਾ ਬਿਜ਼ੀ ਆ ਇੱਧਰ ਮਿਊਜ਼ਿਕ ਲਾਈਨ 'ਚ।
ਅੱਛਾ ਅੱਛਾ ਜੀ
ਉਸ ਤੋਂ ਪਹਿਲਾਂ ਮੈਂ ਫ੍ਰੀ ਸੀਗਾ, ਉਸ ਤੋਂ ਪਹਿਲਾਂ ਮੈਂ ਜੌਬ 'ਚ ਸੀਗਾ, ਛੁੱਟੀ ਲੈ ਕੇ ਮੈਂ ਚਲਾ ਜਾਂਦਾ ਇੱਦਾਂ।
ਜੀ। ਪਰਸਨਲੀ ਕਿਹੜੇ ਸਿੰਗਰ ਦਾ ਲਾਈਵ ਸ਼ੋਅ ਪਸੰਦ ਆ?
ਮਾਨ ਸਾਹਿਬ ਦਾ ਮੈਂ ਸ਼ੋਅ ਦੇਖ ਦੇਖ ਕੇ ਮੈਨੂੰ ਬੜਾ ਹੁੰਦਾ ਸੀ ਵੀ ਕਿਤੇ ਇਦਾਂ ਦਾ, ਕਿਉਂਕਿ ਬੜਾ ਬੈਲੈਂਸ ਹੁੰਦਾ ਕੰਮ ਉਹਨਾਂ ਦਾ ਤੇ ਬੜੀ ਸਾਦਗੀ ਨਾਲ ਉਹ ਗਾਉਂਦੇ ਨੇ।
ਜੀ। ਹਾਏ ਹਾਏ, ਕੀ ਬਾਤ
ਤੇ ਉਹਨਾਂ ਦੀਆਂ ਸਟੇਜਾਂ ਮੈਂ ਬਹੁਤ ਪਹਿਲਾਂ ਤੋਂ ਸੁਣਦਾ ਰਿਹਾ, ਜਦੋਂ ਸਕੂਲ ਟਾਈਮ ਤੋਂ, ਜਦੋਂ ਗਾਉਂਦੇ ਹੁੰਦੇ ਸੀ ਡਫਲੀ ਨਾਲ, ਤੇ ਉਹਨਾਂ ਨੂੰ ਮੈਂ ਬਹੁਤ ਪਸੰਦ
ਜੀ। ਤੇ ਭਾਈ ਮਾਨ ਸਾਹਿਬ ਦਾ ਹੀ ਕੁਝ ਹੋ ਜਾਵੇ ਯਾਰ, ਮਤਲਬ ਪਹਿਲਾ ਗਾਣਾ ਤੁਹਾਡਾ PTC star live ਦਾ।
ਆ। ਮਾਨ ਸਾਹਿਬ ਦਾ ਛੱਲਾ ਬੜਾ ਮਸ਼ਹੂਰ ਹੈ, ਛੱਲੇ ਦੀਆਂ ਦੋ ਲਾਈਨਾਂ ਸੁਣਾ ਦੇਣਾ।
ਬਿਲਕੁਲ ਬਿਲਕੁਲ ਜੀ,
ਛੱਲਾ ਕੰਨ ਦੀਆਂ ਡੰਡੀਆਂ, ਹੋ ਛੱਲਾ ਕੰਨ ਦੀਆਂ ਡੰਡੀਆਂ, ਵੇ ਸਾਰੇ ਪਿੰਡ ਵਿੱਚ ਭੰਡੀਆਂ, ਵੇ ਗੱਲਾਂ ਛੱਜ ਪਾ ਛੰਡੀਆਂ, ਵੇ ਗੱਲ ਸੁਣ ਛੱਲਿਆ, ਹੋ ਕਾਵਾਂ ਵੇ ਮਾਵਾਂ ਠੰਡੀਆਂ ਛਾਵਾਂ।
ਕੀ ਬਾਤ ਹੈ, ਕੀ ਬਾਤ ਹੈ ਭਾਜੀ। ਔਰ ਭਾਜੀ ਪੰਜਾਬੀ ਸਿੰਗਰ ਜਿੰਨੇ ਵੀ ਨੇ ਤੁਹਾਡੇ ਨਾਲ ਦੇ ਵੀ ਕਾਫੀ, ਜਿੱਦਾਂ ਗੁਰਨਾਮ ਭੁੱਲਰ ਭਾਈ ਤੁਹਾਡੇ ਨਾਲ ਰਹਿੰਦੇ ਆ, ਤੁਹਾਡਾ ਆਪਣਾ ਇੱਕ ਸਰਕਲ ਆ।
ਜੀ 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 ਜੀ।
ਸੋ ਉਸ ਸਰਕਲ ਦੇ ਵਿੱਚ ਰਹਿ ਰਹਿ ਕੇ ਜਦੋਂ ਆਪਣੇ ਗਾਣਿਆਂ ਤੇ ਸੋਚਦੇ ਹੋ ਵੀ ਆਹ ਗਾਣਾ ਕਰਨਾ ਜਾਂ ਉਹ ਗਾਣਾ ਕਰਨਾ, ਸੋ ਉਸ ਚੀਜ਼ ਦਾ ਕਿੰਨਾ ਕੁ ਪ੍ਰੈਸ਼ਰ ਰਹਿੰਦਾ?
ਮੈਂ ਭਾਜੀ ਅਕਸਰ ਹੀ ਮੈਂ ਤੁਹਾਨੂੰ ਦੱਸਦਾ ਗੱਲ ਵੀ ਆਮ ਤੌਰ ਤੇ ਹੋ ਸਕਦਾ ਮੈਨੂੰ ਲੱਗਦਾ ਵੀ ਸਿੰਗਰ ਸੋਚਦੇ ਆ ਵੀ ਕੰਪੀਟੀਸ਼ਨ ਬਹੁਤ ਹੈ, ਪਰ ਮੈਂ ਕਦੇ ਵੀ ਕਿਸੇ ਨਾਲ ਕੰਪੀਟੀਸ਼ਨ ਨਹੀਂ ਕੀਤਾ।
ਜੀ
ਮੈਨੂੰ ਇਹ ਹੁੰਦਾ ਵੀ ਮੇਰਾ ਇੱਕ ਗਾਣਾ ਆ ਗਿਆ ਮਾਰਕੀਟ ਦੇ ਵਿੱਚ, ਉਸ ਤੋਂ ਵਧੀਆ ਗਾਣਾ ਹੁਣ ਹੋਰ ਕੀ ਦੇਵਾਂ।
ਜੀ
ਆਪਣੇ ਆਪ ਨਾਲ ਹੀ ਮੇਰਾ ਕੰਪੀਟੀਸ਼ਨ ਹੈ।
ਜੀ
ਮੇਰੇ ਹੁਣ ਤੱਕ ਜਿੰਨੇ ਜਿੰਨੇ ਗਾਣਾ ਆਇਆ, ਪਰਮਾਤਮਾ ਦੀ ਬੜੀ ਕਿਰਪਾ ਵੀ ਆਪਣਾ ਗ੍ਰਾਫ ਮੇਰੇ ਖਿਆਲ 'ਚ ਉੱਪਰ ਨੂੰ ਗਿਆ, ਥੱਲੇ ਨੂੰ ਨਹੀਂ ਹਲੇ ਤੱਕ ਆਇਆ।
ਜੀ,
ਤੇ ਇਸੇ ਤਰ੍ਹਾਂ ਹੀ ਮਿਹਰ ਰਹੀ ਤੇ ਆਪਣੇ ਆਪ ਨਾਲ ਹੀ ਆਪਾਂ ਕੰਪੀਟੀਸ਼ਨ ਕਰਕੇ ਚੱਲਾਂਗੇ।
ਕੀ ਬਾਤ ਹੈ, ਕੀ ਬਾਤ ਹੈ। ਔਰ ਜੀ
ਉੱਦਾਂ ਇੱਕ ਗੱਲ ਹੋਰ ਮੈਂ ਦੱਸ ਦਿਆਂ, ਯੂਨੀਵਰਸਿਟੀ ਪੜ੍ਹਦੇ ਸੀ Kanwar Grewal, Kulwinder Billa ਬਾਈ ਤੇ ਹੋਰ ਜੋਬਨ ਸੰਧੂ, ਸਾਰੇ ਅਸੀਂ ਮੁੰਡੇ ਇਕੱਠੇ ਰਹੇ ਹੋਏ ਆ, ਇਕੱਠਾ ਭਰਾਵਾਂ ਵਾਲਾ ਪਿਆਰ ਹੈ।
ਜੀ
ਇਹਨਾਂ ਤੋਂ ਸਿੱਖਿਆ ਮੈਂ ਬਹੁਤ ਜ਼ਿਆਦਾ ਹੈ, ਕਿਉਂਕਿ ਮੇਰੇ ਸਾਰੇ ਸੀਨੀਅਰ ਸੀਗੇ, ਮੈਂ ਇਹਨਾਂ ਤੋਂ ਜੂਨੀਅਰ ਸੀ।
ਜੀ
ਕੰਵਰ ਬਾਈ ਤੋਂ ਬਹੁਤ ਸਿੱਖਿਆ, ਕੁਲਵਿੰਦਰ ਬਾਈ ਤੋਂ ਬਹੁਤ ਸਿੱਖਿਆ। ਤੇ ਹੁਣ ਤਾਂ ਚਲੋ ਇਹ ਆ ਵੀ ਮਿਲਦੇ ਜਾਂਦੇ ਆ ਸਾਰੇ ਹੀ ਸੀਨੀਅਰ ਕਲਾਕਾਰਾਂ ਨੂੰ, ਬੜਾ ਕੁਝ ਸਿੱਖਣ ਨੂੰ ਮਿਲਦਾ।
ਜੀ, ਕੀ ਬਾਤ ਹੈ। ਔਰ ਭਾਈ ਬਾਰੇ ਮੈਂ ਇੱਕ ਚੀਜ਼ ਹੋਰ ਦੱਸਦਾ ਵੀ ਭਾਈ ਦੇ ਅੰਦਰ ਇੱਕ ਹੋਰ ਕਲਾ ਹੈਗੀ ਆ, ਗਾਣਾ ਗਾਉਣ ਦੇ ਨਾਲ ਨਾਲ ਕਾਫੀ ਇੰਸਟਰੂਮੈਂਟਸ ਵੀ ਇਹ ਪਲੇ ਕਰ ਲੈਂਦੇ ਨੇ। ਫੋਕ ਸਾਜ਼ ਜਿਹੜੇ ਹੈਗੇ ਉਹ ਭਾਈ ਪਲੇ ਕਰਦੇ। ਇਹਨਾਂ ਨੇ ਪਹਿਲਾਂ ਰਿਵੀਲ ਨਹੀਂ ਕੀਤਾ, ਇਹਨਾਂ ਨੇ ਕੁਝ ਦਿਨ ਪਹਿਲਾਂ ਹੀ ਰਿਵੀਲ ਕੀਤਾ ਹਨਾ। ਭਾਈ ਉਹਦੇ ਬਾਰੇ ਦੱਸੋ ਵੀ ਉਹ ਸ਼ੌਂਕ ਕਿੱਦਾਂ ਨਾਲ ਨਾਲ ਕੰਟੀਨਿਊ ਕੀਤਾ?
ਉਹ ਜੀ ਮੈਂ ਕਾਲਜ ਤੋਂ, ਯੂਨੀਵਰਸਿਟੀ ਤੋਂ ਲਾ ਲਓ ਵੀ ਫੋਕ ਇੰਸਟਰੂਮੈਂਟ ਜਿਹੜੇ ਪਲੇ ਕਰਨੇ ਆ, ਇੱਕ ਫੋਕ ਆਰਕੈਸਟਰਾ ਅਸੀਂ ਕਰਦੇ ਹੁੰਦੇ ਸੀ, ਉਹਦੇ 'ਚ ਕਈ ਵਾਰੀ ਬੰਦੇ ਘੱਟ ਪੈ ਜਾਂਦੇ ਸੀ, ਕਿਉਂਕਿ ਤੂੰਬੀ ਮੈਂ ਸ਼ੁਰੂ ਤੋਂ ਸਿੱਖੀ ਆ, ਤੂੰਬੀ ਦੇ ਵਿੱਚ ਮੈਂ ਯੂਨੀਵਰਸਿਟੀ ਤੋਂ ਗੋਲਡ ਵੀ ਰਿਹਾ।
ਜੀ। ਅੱਛਾ ਜੀ, ਤੇ ਫਿਰ ਤੁਸੀਂ ਨੱਗ ਪੂਰਾ ਕਰਦੇ ਹੁੰਦੇ ਸੀ?
ਹਾਂ, ਫਿਰ ਕਈ ਵਾਰ ਨਗ ਪੂਰਾ ਕਰਨ ਦੀ ਖਾਤਰ ਮੈਨੂੰ ਡਫਲੀ ਵੀ ਚੱਕਣੀ ਪੈਂਦੀ ਸੀ, ਕਈ ਵਾਰੀ ਢੋਲ ਤੇ ਵੀ ਡਗਾ ਲਾਉਣਾ ਪੈਂਦਾ ਸੀ, ਅਲਗੋਜਿਆਂ ਦਾ ਵੀ ਕੋਈ ਇੱਕ ਦਾ ਪੀਸ ਵਿੱਚ ਮਾਰਨਾ, ਢੱਡ ਵਜਾਉਣੀ, ਸਾਰੇ ਜਿੰਨੇ ਫੋਕ ਸਾਜ਼ ਨੇ।
ਓਕੇ
ਸਰੰਗੀ ਥੋੜ੍ਹੀ ਜਿਹੀ ਔਖੀ ਆ, ਸਰੰਗੀ ਲਈ ਰਿਆਜ਼ ਜ਼ਿਆਦਾ ਚਾਹੀਦਾ, ਉਹਦੇ ਤੇ ਮੇਰਾ ਹੱਥ ਨਹੀਂ ਹੈ। ਬਾਕੀ ਸਾਰੇ ਸਾਜ਼ ਜਿੰਨੇ ਵੀ ਨੇ ਆਪਣੇ, ਚਿਮਟਾ, ਇਹਦੇ ਤੇ ਵੀ ਤਾਲਾਂ ਬੜੀਆਂ ਨੇ।
ਜੀ। ਸੋ ਭਾਈ ਨੇ ਮਤਲਬ ਹਰ ਇੱਕ ਸਾਜ਼ ਤੇ ਆਪਣਾ ਜਿਹੜਾ ਉਹ ਸੀਗਾ ਮਹਾਰਤ ਹਾਸਿਲ ਕੀਤੀ। ਐਂਡ ਭਾਈ ਕੋਲੋਂ ਆਪਾਂ ਤੁੰਬੀ ਜ਼ਰੂਰ ਸੁਣਨੀ ਆ। ਸਾਡੇ ਨਾਲ ਇੱਕ ਐਸਾ ਬੰਦਾ ਜਿਹੜਾ ਤੁੰਬੀ ਵਜਾਉਂਦਾ ਨਹੀਂ, ਤੁੰਬੀ ਬਣਾਉਂਦਾ ਵੀ ਆ। ਮਤਲਬ ਇਹਨਾਂ ਨੇ ਆਪਣੀ ਤੁੰਬੀ ਆਪ ਬਣਾਈ ਆ, Rajvir Jawanda ਸਾਹਿਬ। ਭਾਜੀ ਇਹ ਮੈਨੂੰ ਹੁਣੇ ਹੁਣੇ ਤੁਸੀਂ ਸਰਪ੍ਰਾਈਜ਼ ਦਿੱਤਾ ਵੀ ਤੁੰਬੀ ਬਣਾਈ ਵੀ ਤੁਸੀਂ ਆ, ਹਨਾ?
ਜੀ ਜੀ ਬਿਲਕੁਲ
ਵਜਾਈ ਤੇ ਤੁਸੀਂ ਬਹੁਤ ਹੈ, ਬਟ ਬਣਾਈ ਵੀ ਤੁਸੀਂ ਆ।
ਬਿਲਕੁਲ।
ਭਾਜੀ ਆਹ ਤੁਹਾਡੇ ਹੱਥ 'ਚ ਹੀ ਸੱਜਦੀ ਜ਼ਿਆਦਾ।
Thank you ਜੀ, thank।
ਇਹ ਦੇਖੋ ਜੀ, ਤੂੰਬੀ ਜਿਹੜੀ ਹੈ ਨਾ, ਇਹ ਨਾਰੀਅਲ ਦੀ ਜਾਂ ਕੱਦੂ ਦੀ ਵਧੀਆ ਬਣਦੀ ਆ ਆਮ ਤੌਰ ਤੇ, ਜਿਹਦੇ ਚੋਂ ਸਾਊਂਡ ਵਧੀਆ ਨਿਕਲਦੀ ਆ।
ਅੱਛਾ ਜੀ। ਜੀ।
ਤੇ ਇਹ ਤੂੰਬੀ ਮੈਂ ਆਪ ਬਣਾਈ ਹੈ। ਇਹਦੇ 'ਚ ਇੱਕ ਜਿਹੜੀ ਚੀਜ਼ ਨਵੀਂ ਮੈਂ ਆਪਦੇ ਵੱਲੋਂ ਮੈਂ ਇੱਧਰ ਦਿਖਾਉਣੀ ਚਾਹੂੰਗਾ ਦਰਸ਼ਕਾਂ ਨੂੰ।
ਇੰਜੀਨੀਅਰ ਬਣੇ ਹੋ
ਇਹ ਗਿਟਾਰ ਜਿਹੜੀ ਹੁੰਦੀ ਆ, ਗੋਰਿਆਂ ਦੀ ਤੂੰਬੀ ਹੁੰਦੀ ਆ, ਉਹਦੀ ਚਾਬੀ ਅਸੀਂ ਇਹਨੂੰ ਲਾਈ ਹੋਈ ਆ, ਕਿਉਂਕਿ ਤਾਰ ਜਦੋਂ ਟਾਈਟ ਕਰਨੀ ਪੈਂਦੀ ਆ, ਜੇ ਇੱਥੋਂ ਕਰਦੇ ਆ ਤੇ ਉਹ ਕਈ ਵਾਰੀ ਲੂਜ਼ ਹੋ ਜਾਂਦੀ ਆ ਸਟੇਜ ਤੇ ਚੱਲਦੇ ਚੱਲਦੇ, ਪਰ ਇਹ ਕਦੇ ਲੂਜ਼ ਨਹੀਂ ਹੁੰਦੀ।
ਜੀ? ਹਾਂਜੀ, ਓਕੇ,
ਜਿਹੜਾ ਸੁਰ ਆਪਾਂ ਇੱਕ ਵਾਰ ਰੱਖ ਲਿਆ, ਉਹੀ ਸੁਰ ਸਾਰੇ ਸਟੇਜ ਦੇ ਉੱਪਰ ਵੱਜੇਗਾ।
ਕਿਆ ਬਾਤ ਹੈ ਭਾਜੀ। ਸੁਰ ਰੱਖੋ ਫਿਰ ਲੈਂਡਲੋਰਡ ਦਾ, ਲਾਈਵ ਆਉਣ ਦਿਓ।
ਆਓ ਜੀ।
ਲੈਂਡਲੋਰਡ ਭਾਈ ਦਾ ਨਵਾਂ ਗਾਣਾ ਲਾਈਵ ਤੁੰਬੀ ਤੇ, ਚੱਕੋ ਜੀ।
ਅੱਖਾਂ ਤੋਂ ਹਟਾ ਕੇ ਸ਼ੇਡ ਟੌਮ ਫੋਰਡ ਦੀ, ਮੈਨੂੰ ਕਹਿੰਦੀ ਲੋੜ ਨਹੀਂ ਫਰੈਂਕ ਹੋਣ ਦੀ।
ਆਹਾਂ,
ਅੱਖਾਂ ਤੋਂ ਹਟਾ ਕੇ ਸ਼ੇਡ ਟੌਮ ਫੋਰਡ ਦੀ, ਮੈਨੂੰ ਕਹਿੰਦੀ ਲੋੜ ਨਹੀਂ ਫਰੈਂਕ ਹੋਣ ਦੀ। ਸਿਰੇ ਦੇ ਬਰੈਂਡਾਂ ਨਾਲ ਧੀ ਲਾਡਲੀ ਵੀ ਸਿਰੋਂ ਪੈਰਾਂ ਤੱਕ ਡੱਕੀ ਹੋਈ ਆ। ਉਹ ਲੈਂਡ ਲੋਰਡ ਜੱਟ ਹੀ ਕੋਈ ਚੱਕੂ ਖਰਚਾ ਜੀ, ਕੁੜੀ ਫੈਸ਼ਨਾਂ ਦੀ ਪੱਟੀ ਹੋਈ ਆ।
ਕਿਆ ਬਾਤ ਹੈ,
ਲੈਂਡ ਲੋਰਡ ਜੱਟ ਹੀ ਕੋਈ ਚੱਕੂ ਖਰਚਾ ਜੀ, ਕੁੜੀ ਫੈਸ਼ਨਾਂ ਦੀ ਪੱਟੀ ਹੋਈ ਆ।
ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ ਭਾਈ, ਬਹੁਤ ਵਧੀਆ। ਤੇ ਭਾਜੀ ਮੂਡ ਦੀ ਗੱਲ ਆਈ ਆ ਵੀ ਜਦੋਂ ਤੁਸੀਂ ਮੂਡ 'ਚ ਹੁੰਦੇ ਹੋ ਉਦੋਂ ਕੀ ਕੀ ਕਰਦੇ ਹੋ ਸਿੰਗਿੰਗ ਤੋਂ ਇਲਾਵਾ?
ਗਾਉਣੀ ਖੱਪ ਪਾਉਂਦੇ ਆ ਥੋੜੀ ਬਹੁਤੀ, ਬਸ ਹੋਰ ਕੀ, ਇੰਜੋਏ ਕਰਦੇ ਆ।
ਕਿੱਦਾਂ ਦੀ ਖੱਪ?
ਆ ਯਾਰਾਂ ਦੋਸਤਾਂ ਦੇ ਨਾਲ ਤੁਸੀਂ ਅਕਸਰ ਦੇਖਿਆ ਹੋਣਾ ਮੇਰੇ ਨਾਲ।
ਉਹ ਵੀਡੀਓਜ਼ ਵਗੈਰਾ ਮੈਂ ਦੇਖੀਆਂ ਤੁਹਾਡੀਆਂ
ਹਾਂ, ਮੋਸਟਲੀ ਮੈਂ ਜਾਂ ਘਰ ਤਾਂ ਮੈਂ ਸੌਣ ਜਾਂਦਾ ਵੈਸੇ, ਜ਼ਿਆਦਾਤਰ ਮੈਂ ਗੱਡੀ 'ਚ ਹੁੰਦਾ, ਗੱਡੀ 'ਚ ਹੀ ਖੱਪ ਪਾਈ ਕਰੀਦੀ ਆ, ਜਾਂ ਰਸਤੇ 'ਚ ਜਾਂਦੇ ਕੋਈ ਟਰੱਕ ਆ ਗਿਆ ਮੂਹਰੇ, ਉਹਦੇ ਪਿੱਛੇ ਕੀ ਲਿਖਿਆ ਪੜ੍ਹ ਲਿਆ, ਬਸ ਇਦਾਂ ਦੀਆਂ ਗੱਲਾਂ ਚੱਲੀ ਜਾਂਦੀਆਂ, ਖੱਪਬਾਜੀ।
ਜੀ। ਜੀ। ਔਰ ਭਾਜੀ ਮੂਵੀ ਹੁਣ ਤੁਸੀਂ ਕੀਤੀ ਆ, ਕਾਫੀ ਸਾਰੇ ਡਾਇਲੋਗ ਬੋਲਣੇ ਵੀ ਸਿੱਖ ਲਏ ਹੋਣੇ ਹਨਾ ਪੰਜਾਬੀ।
ਜੀ ਜੀ,
ਕੋਈ ਇੱਕ ਪੰਜਾਬੀ ਡਾਇਲੋਗ ਮੈਂ ਤੁਹਾਨੂੰ ਦਿੰਦਾ, ਉਹ ਡਾਇਲੋਗ ਨੂੰ ਤੁਸੀਂ ਹਿੰਦੀ 'ਚ ਬੋਲਣਾ, ਇਹ ਟਾਸਕ ਆ ਵੀ ਫਿਲਮ ਤੁਸੀਂ ਪੰਜਾਬੀ ਕੀਤੀ, ਹੁਣ ਅੱਗੇ ਅੱਗੇ ਭਾਈ ਆਪਾਂ ਹਿੰਦੀ ਵਾਸਤੇ ਵੀ ਤਿਆਰੀ ਕਰਨੀ ਹੈ ਨਾ, ਹਨਾ?
ਓਹੋ, ਬਿਲਕੁਲ ਬਿਲਕੁਲ ਜੀ। ਹਿੰਦੀ ਪਰ ਇਦਾਂ ਹੈ ਵੀ ਪੰਜਾਬੀ ਬੰਦਾ ਜੇ ਹਿੰਦੀ ਬੋਲੇਗਾ ਤਾਂ ਫਿਰ ਵੀ ਉਹ ਪੰਜਾਬੀ ਉਹ ਬੋਲੇਗਾ।
ਹਾਂ, ਉਹ ਪੰਜਾਬੀ ਟੱਚ ਵਾਲੀ ਹਿੰਦੀ ਬੋਲੇਗਾ, ਬਟ ਨਹੀਂ ਭਾਜੀ ਤੁਸੀਂ ਕੋਸ਼ਿਸ਼ ਕਰਨੀ ਵੱਧ ਤੋਂ ਵੱਧ ਵੀ ਨਹੀਂ ਪੰਜਾਬੀ ਟੱਚ ਨਹੀਂ ਆਉਣਾ ਚਾਹੀਦਾ, ਠੀਕ ਹੈ?
ਹਾਂ ਜੀ, ਬਿਲਕੁਲ ਜੀ ਜੀ।
ਰੋਟੀ ਤੇ ਅੱਜ ਗੰਡਾਸੇ ਤੇ ਰੱਖ ਕੇ ਖਾਏਗਾ ਓਏ, ਇਹਨੂੰ ਹਿੰਦੀ 'ਚ ਬੋਲਣਾ।
ਰੋਟੀ ਤੇ ਅੱਜ
ਗੰਡਾਸੇ ਤੇ ਰੱਖ ਕੇ ਖਾਏਗਾ ਓਏ।
ਰੋਟੀ ਤੋਂ ਅਬ ਗੰਡਾਸੇ ਪੇ ਰੱਖ ਕੇ ਖਾਏਗਾ ਓਏ।
ਭਾਈ ਆ ਗਿਆ ਪੰਜਾਬੀ ਟੱਚ।
ਇਹ ਆਉਂਦਾ ਹੈ, ਇਹ ਆਉਂਦਾ ਹੈ।
ਔਰ ਭਾਈ ਫੋਕ ਆਵਾਜ਼ ਆ ਤੁਹਾਡੀ, ਬੜੀ ਖੜਵੀਂ ਆਵਾਜ਼ ਆ, ਬੜੀ ਨਿੱਘੀ ਆਵਾਜ਼ ਜਿਹਨੂੰ ਕਹਿੰਦੇ ਆਪਾਂ।
ਹਾਂ,
ਸੋ ਕਿਹੜੇ ਕਿਹੜੇ ਫੋਕ ਗਾਣੇ ਐਸੇ ਹੁੰਦੇ ਸੀ ਜਿਹੜੇ ਯੂਨੀਵਰਸਿਟੀ ਟਾਈਮ ਤੇ ਤੁਸੀਂ ਬਹੁਤ ਗਾਉਂਦੇ ਹੁੰਦੇ ਸੀ, ਜਿਹੜੇ ਤੁਹਾਡੇ ਪਰਸਨਲ ਫੇਵਰੇਟ ਹੁੰਦੇ?
ਮਾਣਕ ਸਾਹਿਬ ਦੇ ਗਾਣੇ ਮੈਂ ਬਹੁਤ ਗਾਏ ਆ।
ਕਿਆ ਬਾਤ ਹੈ, ਜਨਮ ਦਿਨ ਸੀ ਕੱਲ ਉਹਨਾਂ ਦਾ ਜੀ।
ਹਾਂ, ਕਿਆ ਬਾਤ ਹੈ, ਉਹਨਾਂ ਦੇ ਗਾਣੇ ਤਾਂ ਕਮਾਲ ਸੀ।
ਕਿਆ ਬਾਤ ਹੈ
ਮਤਲਬ ਉਹਨਾਂ ਨੂੰ ਸੁਣ ਸੁਣ ਕੇ ਹੀ ਗਾਉਣਾ ਲੱਗੇ ਅਸੀਂ।
ਜੀ,
ਜਿਵੇਂ ਉਹ ਹੋ ਗਏ ਬਿੰਦਰਖੀਆ ਸਾਹਿਬ ਹੋ ਗਏ, ਜਿਹੜੀ ਉੱਚੀ ਟੋਨ ਵਾਲੇ ਬੰਦੇ ਸੀ, ਉਹਨਾਂ ਨੂੰ ਸੁਣ ਸੁਣ ਕੇ ਗਾਏ ਆ। ਤੇ ਉਹਨਾਂ ਦੇ ਗਾਣੇ ਫੋਕ, ਤੇਰੇ ਟਿੱਲੇ ਤੋਂ ਸੂਰਤ ਦੀਂਹਦੀ ਹੀਰ ਦੀ, ਆਹ ਇਦਾਂ ਦੇ ਗਾਣੇ।
ਕਿਆ ਬਾਤ ਹੈ। ਤੇ ਭਾਈ ਬਰਥਡੇ ਉਹਨਾਂ ਦਾ ਕੱਲ ਸੀ, ਬਟ ਆਪਾਂ Song ਅੱਜ ਡੈਡੀਕੇਟ ਕਰਦੇ ਉਹਨਾਂ ਨੂੰ। ਜਿੰਨੇ ਵੀ ਮਾਣਕ ਸਾਹਿਬ ਦੇ ਫੈਨਸ ਭਾਜੀ ਉਹਨਾਂ ਵਾਸਤੇ ਸਪੈਸ਼ਲ ਕੁਝ ਸੁਣਾ ਰਹੇ ਆ ਭਾਈ ਮਾਣਕ ਸਾਹਿਬ ਦਾ ਕੁਝ ਵੀ ਸਪੈਸ਼ਲ।
ਬਿਲਕੁਲ ਜੀ ਬਿਲਕੁਲ।
ਆਹਾ, ਮੂਡ ਬਣ ਗਿਆ ਜੀ ਪੂਰਾ ਪੂਰਾ।
ਉਹ ਤੇਰੇ ਟਿੱਲੇ ਤੋਂ ਓ ਸੂਰਤ ਦੀਂਹਦੀ ਆ ਹੀਰ ਦੀ, ਉਹ ਤੇਰੇ ਟਿੱਲੇ ਤੋਂ ਓ ਸੂਰਤ ਦੀਂਹਦੀ ਆ ਹੀਰ ਦੀ, ਓ ਲੈ ਵੇਖ ਗੋਰਖਾ ਉੱਡਦੀ ਐ ਫੁਲਕਾਰੀ।
ਹਾਂ ਹਾਂ।